ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਸੁਣਾਉਂਦੇ ਆ ਅੱਜ ਅਹਿਮਦ ਸ਼ਾਹ ਅਬਦਾਲੀ ਦੇ ਅੱਗੇ ਸੂਰਵੀਰ ਯੋਧੇ ਸੁੱਖਾ ਸਿੰਘ ਮਾੜੀ ਕੇ ਕੰਬੋ, ਉਹਨਾਂ ਦੀ ਇਤਿਹਾਸ ਦੇ ਵਿੱਚੋਂ। ਸਿੱਧੂ ਬਾਈ ਚੈਨਲ ਸਬਸਕ੍ਰਾਈਬ ਕਰਿਓ, ਲਾਇਕ ਵੀ ਕਰਿਓ, ਅੱਗੇ ਸ਼ੇਅਰ ਵੀ ਕਰ ਦਿਓ ਮੇਰੇ ਵੀਰ। ਹੁਣ ਸਾਖੀ ਸਾਧ ਸੰਗਤ ਕਥਾ ਸ਼ੁਰੂ ਹੁੰਦੀ ਆ, ਪੰਥ ਨਿੰਦਿਆ ਹਮ ਸੁਨੇ ਕਿਮ ਕਾਨ। ਅੱਗੇ ਸੁਣ ਸੁਣੋ ਹੁਣ ਕਿ ਐਸੇ ਸੂਰਬੀਰ ਦੀ ਕਥਾ ਜੋ ਯੋਧਿਆਂ ਵਿੱਚੋਂ ਸਿਰਮੌਰ ਸੀ, ਜਿਸ ਦੀ ਬਹਾਦਰੀ ਤੇ ਸੂਰਬੀਰਤਾ ਦੇ ਕਿੱਸੇ ਕਹਿੰਦਿਆਂ ਕਹਿੰਦਿਆਂ ਸ਼ਾਇਦ ਕਈ ਰਾਤਾਂ ਬੀਤ ਜਾਣ, ਜਿਸ ਨੇ ਜੰਗ ਦੇ ਮੈਦਾਨ ਵਿੱਚ ਜਾਣ ਲੱਗਿਆ ਕਦੇ ਬੈਰੀਆਂ ਦੀ ਤਾਕਤ ਜਾਂ ਗਿਣਤੀ ਬਾਰੇ ਜਾਣਨ ਦੀ ਕੋਸ਼ਿਸ਼ ਨਹੀਂ ਸੀ ਕਰਦਾ ਉਹ। ਰਾਮ ਜੰਗਾਂ ਚਲਾਉਣ ਵਿੱਚ ਜਿਸ ਦਾ ਕੋਈ ਸਾਨੀ ਨਹੀਂ ਸੀ। ਤੀਰ ਮਾਰ ਕੇ ਜੇ ਬੈਰੀ ਦਲਾਂ ਦੇ ਘੋੜੇ ਡੇਗ ਦਿੰਦਾ ਸੀ, ਜਿਸ ਦੇ ਬਰਛੇ ਨਾਗਣੀ ਤੋਂ ਦੁਸ਼ਮਣ ਦੇ ਹਾਥੀ ਭੈ ਖਾਂਦੇ ਸੀ, ਜਿਨ੍ਹਾਂ ਦਾ ਨਾਮ ਸੁਣਿਆ ਹੀ ਦੁਸ਼ਮਣਾਂ ਦਾ ਮੁੜ੍ਹਕਾ ਚੋਣ ਲੱਗ ਪੈਂਦਾ ਸੀ। ਉਹ ਪੁੱਛਦਾ, ਅਬਦਾਲੀ ਕਹਿਣ ਲੱਗਿਆ, ਕੌਣ ਆ ਇਹ ਐਡਾ ਬਲੀ ਯੋਧਾ ਜਿਹਦਾ ਤੁਸੀਂ ਨਾਂ ਨਾਂ ਨਹੀਂ ਦੱਸਦੇ, ਹੈ ਕੌਣ ਉਹ? ਕਹਿੰਦੇ ਸੁੱਖਾ ਸਿੰਘ ਸੁੱਖਾ ਸਿੰਘ ਕੀ ਇਮ ਚਰਚਾ ਭਈ, ਸੂਰਨ ਕੋ ਸਰਮੌਰ ਗਿਨਈ। ਇਹ ਸੂਰਮਾ ਮਾੜੀ ਕੰਬੋਕਿਆਂ ਦਾ ਪ੍ਰਸਿੱਧ ਯੋਧਾ ਭਾਈ ਸੁੱਖਾ ਸਿੰਘ ਅੱਜ ਜੇ ਕਿਤੇ ਦਰਿਆ ਕੰਢੇ ਇਸ ਮਹਾਯੁੱਧ ਵਿੱਚ ਸਾਡੇ ਕੋਲ ਹੁੰਦਾ ਤਾਂ ਬੈਰੀ ਦਲਾਂ ਦੀ ਹਿੰਮਤ ਨਾ ਹੁੰਦੀ ਪੰਜਾਬ ਵੱਲ ਅੱਖ ਕਰਨ ਦੀ, ਉਹ ਸੋਚਦੇ। ਸ਼ਾਇਦ ਉਹ ਜਮਨਾ ਪਾਰ ਹੀ ਨਾ ਕਰਦੇ। ਜੇ ਇਹਨਾਂ ਨੂੰ ਪਤਾ ਲੱਗ ਜਾਂਦਾ ਕਿ ਸਿੰਘਾਂ ਦੇ ਜਥੇ ਵਿੱਚ ਸੁੱਖਾ ਸਿੰਘ ਵੀ ਸ਼ਾਮਲ ਹੈ, ਤਾਂ ਹੋ ਸਕਦਾ ਇੱਧਰ ਨੂੰ ਮੂੰਹ ਨਾ ਕਰਦੇ। ਕੀ ਅੱਜ ਸਾਡੇ ਕੋਲ ਇਸ ਜੰਗ ਲਈ ਉਹਨਾਂ ਜਿਹਾ ਕੋਈ ਸੂਰਮਾ ਨਹੀਂ? ਭਾਈ ਦਰਬਾਰਾ ਸਿੰਘ ਬੋਲਿਆ। ਕਹਿੰਦਾ ਉਹਦੇ ਵਰਗਾ ਕੋਈ ਹੋਰ ਸੂਰਮਾ ਨਹੀਂ ਹੈ ਆਪਣੇ ਵਿੱਚ, ਵੀ ਉਹੀ ਆ ਇਕੱਲਾ? ਕਹਿੰਦੇ ਹਾਂ, ਹੈ ਤਾਂ ਸਹੀ, ਪਰ ਜੇ ਸਿਰ ਸਮੇਂ ਸਿਰ ਆ ਜਾਵੇ। ਕੌਣ ਹੈ, ਕੌਣ ਹੈ ਉਹ ਯੋਧਾ? ਆਪ ਹੀ ਆ ਕੇ ਦੱਸੇਗਾ। ਤੁਸੀਂ ਮਨ ਚਿੱਤ ਲਾ ਕੇ ਸੁੱਖਾ ਸਿੰਘ ਦੀ ਸਾਖੀ ਸੁਣੋ। ਕਹਿੰਦੇ ਸਿੰਘਾਂ ਦਾ ਇੱਕ ਛੋਟਾ ਜਿਹਾ ਜੱਥਾ ਕਿਸੇ ਪਾ ਖਾਸ ਮੁਹਿੰਮ ਲਈ ਤਿਆਰੀ ਕਰ ਰਿਹਾ ਸੀ। ਕੁਝ ਸਿੰਘ ਤਲਖੀ ਵਿੱਚ ਸਨ ਤੇ ਕੁਝ ਬਿਲਕੁਲ ਸ਼ਾਂਤ। ਜਥੇਦਾਰ ਸਹਿਜ ਮਤੇ ਨਾਲ ਗੱਲ ਕਰ ਰਿਹਾ ਸੀ। ਦੋ ਤਿੰਨ ਸਿੰਘ ਘੋੜਿਆਂ ਤੇ ਚੜ੍ਹਨ ਲਈ ਤਿਆਰ ਸਨ। ਕੁਝ ਉਹਨਾਂ ਨੂੰ ਰੋਕ ਰਹੇ ਸਨ ਤੇ ਕੁਝ ਸਵਾਰ ਹੋਣ ਲਈ ਪ੍ਰੇਰ ਰਹੇ ਸੀ। ਅਸਲ ਵਿੱਚ ਹੋਇਆ ਇਹ ਕਿ ਅਹਿਮਦ ਸ਼ਾਹ ਅਬਦਾਲੀ ਲਾਹੌਰ ਜਿੱਤਣ ਮਗਰੋਂ ਆਪ ਤਾਂ ਅੱਗੇ ਦਿੱਲੀ ਨੂੰ ਨਿਕਲ ਗਿਆ ਤੇ ਜਾਂਦਾ ਹੋਇਆ ਆਪਣੇ ਕੁਝ ਚੋਣਵੇਂ ਸਿਪਾਹੀ ਦੇਖ ਰੇਖ ਲਈ ਇੱਥੇ ਛੱਡ ਗਿਆ। ਇਹ ਸਿਪਾਹੀਆਂ ਦੀ ਇੱਕ ਖਾਸ ਟੁਕੜੀ ਸੀ ਜੋ ਅਬਦਾਲੀ ਦੇ ਬਹੁਤ ਨਿਕਟਵਰਤੀ ਸਨ। ਕੁਝ ਤਾਂ ਉਸ ਦੇ ਚਾਚੇ ਤਾਇਆਂ ਦੇ ਪੁੱਤ ਭਰਾ ਹੀ ਸਨ। ਅਬਦਾਲੀ ਨਾਲ ਹੀ ਇਹਨਾਂ ਦਾ ਖਾਣ ਪੀਣ ਸੀ। ਸਾਰੀ ਫੌਜ ਵਿੱਚ ਇਹਨਾਂ ਦੀ ਗਿਣਤੀ ਗਿਣੇ ਚੁਣੇ ਸੂਰਬੀਰਾਂ ਦੇ ਵਿੱਚ ਆਉਂਦੀ ਸੀ। ਸੂਬਾ ਤਾਂ ਕੁਸਕਿਆ ਵੀ ਨਹੀਂ ਗਿਲਜੀਆਂ ਦੀ ਫੌਜ ਅੱਗੇ। ਇਹ ਆਵਾਜ਼ਾਂ ਲਾਹੌਰ ਵਿੱਚ ਆਮ ਸੁਣਾਈ ਦਿੰਦੀਆਂ ਸਨ ਤੇ ਅਫਗਾਨੀ ਸਿਪਾਹੀਆਂ ਵਿੱਚ ਤਾਕਤ ਦਾ ਹੰਕਾਰ ਹੋਰ ਵੱਧ ਜਾਂਦਾ ਸੀ। ਕਹਿੰਦੇ ਪਤਾ ਤਾਂ ਉਦੋਂ ਲੱਗੂ ਜਦੋਂ ਸਿੰਘਾਂ ਦੇ ਨਾਲ ਸਿੱਧਾ ਮੱਥਾ ਲੱਗਿਆ। ਤੀਰ ਵਾਂਗ ਉਹ ਦਰਾਨੀਆਂ ਦੇ ਕੰਨਾਂ ਵਿੱਚ ਜਾ ਵੱਜਿਆ ਜਦੋਂ ਇਹ ਗੱਲ ਕਹੀ। ਇਹ ਸੁਣਦੇ ਤਾਂ ਉਹ ਆਦੀ ਹੀ ਨਹੀਂ ਸਨ।
ਕੋਈ ਸਾਡੀ ਟੱਕਰ ਦਾ ਵੀ ਹੈ। ਉਹ ਸੋਚਣ ਲੱਗੇ। ਗੱਲ ਸੈਨਾਪਤੀ ਤੱਕ ਪਹੁੰਚੀ ਤਾਂ ਉਹ ਖੁਸ਼ ਹੁੰਦਾ ਬੋਲਿਆ, ਅੱਲਾਹ ਤਾਲਾ ਦਾ ਲੱਖ ਲੱਖ ਸ਼ੁਕਰ ਹੈ, ਉਸ ਨੇ ਸਾਡੀ ਸੁਣ ਲਈ ਤੇ ਸਾਡੀਆਂ ਤਲਵਾਰਾਂ ਦੇ ਹਾਣ ਦਾ ਕੋਈ ਦੁਸ਼ਮਣ ਵੀ ਧਰਤੀ 'ਤੇ ਭੇਜਿਆ। ਜਾਓ, ਪਤਾ ਕਰੋ ਕਿੱਥੇ ਮਿਲਣਗੇ ਇਹ ਸਿੰਘ। ਉਸ ਨੇ ਸਿਪਾਹੀਆਂ ਨੂੰ ਹੁਕਮ ਦਿੱਤਾ ਤੇ ਸਿੰਘਾਂ ਦੀ ਭਾਲ ਸ਼ੁਰੂ ਹੋ ਗਈ। ਅਫਗਾਨਾਂ ਨੂੰ ਆਪਣੀ ਤਾਕਤ 'ਤੇ ਬਹੁਤ ਮਾਣ ਸੀ। ਉਹ ਲਾਹੌਰੀਆਂ ਨੂੰ ਸਿੰਘਾਂ ਬਾਰੇ ਪੁੱਛਦੇ ਫਿਰ ਰਹੇ ਸਨ। ਵੱਡੇ ਵੱਡੇ ਜਰਵਾਣੇ ਘੋੜਿਆਂ ਨੇ ਸਿੰਘਾਂ ਦੀ ਭਾਲ ਵਿੱਚ ਲਾਹੌਰ ਦੀਆਂ ਗਲੀਆਂ ਗਲੀਆਂ ਛਾਣ ਮਾਰੀਆਂ। ਸਾਨੂੰ ਤਾਂ ਬਸ ਬਹਾਦਰ ਸਿੰਘਾਂ ਦੀ ਝਲਕ ਹੀ ਲੋਚਾ ਹੈ। ਜਿੱਥੋਂ ਵੀ ਸਿੰਘਾਂ ਦੀ ਦੱਸ ਪੈਂਦੀ ਹੈ, ਉੱਥੇ ਜਾਓ, ਕਹਿੰਦੇ। ਕਈ ਦਿਨਾਂ ਦੀ ਭਾਲ ਦੇ ਮਗਰੋਂ ਹਲਕਾਰਿਆਂ ਨੇ ਸਿੰਘਾਂ ਦੀ ਠਾਹਰ ਦੀ ਦੱਸ ਪਾਤੀ ਉਹਨਾਂ ਫੌਜਾਂ ਨੂੰ, ਅਫਗਾਨਾਂ ਦੀਆਂ ਫੌਜਾਂ ਨੂੰ। ਉਹ ਭਾਲਦੇ ਫਿਰਦੇ ਸੀ। ਕਹਿੰਦੇ ਪਤਾ ਲੱਗੂ ਜਦੋਂ ਸਾਡਾ ਸਿੰਘਾਂ ਨਾਲ ਮੱਥਾ ਲੱਗੂ, ਐਵੇਂ ਸਿੰਘਾਂ ਨੂੰ ਚੜ੍ਹਾਈ ਜਾਂਦੇ ਆ ਤੁਸੀਂ, ਪਤਾ ਲੱਗੂ ਜਦੋਂ ਅਫਗਾਨੀਆਂ ਨਾਲ ਲੜਨਗੇ। ਬੁੱਢਾ ਕੋਟ ਜਿੱਥੋਂ ਸਤਲੁਜ ਲੰਘਦਾ ਹੈ, ਸਿੰਘ ਦਰਿਆ ਦੇ ਕਿਨਾਰੇ ਰਹਿੰਦੇ ਆ। ਕੁਝ ਕੁ ਦੋ ਕੁ ਸੌ ਦਰਾਨੀ ਚਾਰ ਘੋੜਿਆਂ 'ਤੇ ਸਵਾਰ ਹੋ ਕੇ ਇੱਧਰ ਆਣ ਢੁਕੇ। ਹਾਂ, ਸਿਪਾਹੀ ਦੋ ਸੌ ਤੇ ਘੋੜੇ ਚਾਰ ਸੌ। ਦਰਾਨੀ ਸਿਪਾਹੀ ਇੰਨੇ ਜਰਵਾਣੇ ਸਨ ਕਿ ਕੋਈ ਘੋੜਾ ਉਹਨਾਂ ਨੂੰ ਦਸ ਪੰਦਰਾਂ ਕੋਹ ਤੋਂ ਵੱਧ ਪੈਂਡਾ ਤੈਅ ਨਹੀਂ ਸੀ ਕਰਦਾ, ਨਾ ਕਰਵਾ ਸਕਦਾ ਸੀ। ਇੰਨਾ ਵਜ਼ਨ ਸੀ ਉਹਨਾਂ ਦਾ, ਤਕੜੇ ਸੀ ਉਹ। ਸੋ ਇੱਕ ਘੋੜੇ ਨੂੰ ਸਾਹ ਦਿਵਾਉਣ ਲਈ ਹਰ ਦਰਾਨੀ ਨਾਲ ਇੱਕ ਵਾਧੂ ਘੋੜਾ ਰੱਖਦਾ। ਇੱਕ ਤਾਂ ਅਫਗਾਨ ਸਿਪਾਹੀ ਸਰੀਰਾਂ ਦੇ ਇੰਨੇ ਤਕੜੇ, ਉੱਤੋਂ ਹਰ ਇੱਕ ਦੇ ਸਰੀਰ ਉੱਤੇ ਲੋਹੇ ਨਾਲ ਮੜ੍ਹੇ ਹੋਏ, ਸਿਰਾਂ 'ਤੇ ਫਲਾਦੀ ਟੋਪ, ਸੰਜੋਆ ਨਾਲ ਕੱਜੀਆਂ ਦੈਂਤਾਂ ਜਿਹੀਆਂ ਦੇਹਾਂ, ਇੱਥੋਂ ਤੱਕ ਕਿ ਉਹਨਾਂ ਦੀਆਂ ਸੁੱਥਣਾਂ ਵੀ ਲੋਹੇ ਦੀਆਂ ਸਨ ਜਿਹੜੀਆਂ ਉਹਨਾਂ ਦੇ ਪਾਈਆਂ ਸੀ। ਪੈਰਾਂ ਵਿੱਚ ਫਲਾਦ ਦੀਆਂ ਬਣੀਆਂ ਜੁੱਤੀਆਂ ਤੇ ਹੱਥਾਂ ਵਿੱਚ ਦਸਤਾਨੇ ਵੀ ਫਲਾਦੀ। ਸੰਜੋਆ ਸਣੇ ਉਹਨਾਂ ਦੇ ਆਸਤਰਾਂ ਸ਼ਸਤਰਾਂ ਦਾ ਭਾਰ ਲਗਭਗ ਡੂਢ ਮਣ ਹੋਵੇਗਾ। ਫੇਰ ਘੋੜਿਆਂ ਨੇ ਬਰਗਸਤਾਨ ਪਹਿਲੇ ਹੋਏ ਪਹਿਨੇ ਹੋਏ, ਸਿਰਾਂ ਤੋਂ ਪੈਰਾਂ ਤੀਕ ਲੋਹਾ ਹੀ ਲੋਹਾ ਉਹਨਾਂ ਦੇ ਮੜ੍ਹਿਆ ਹੋਇਆ ਸੀ। ਤਾਕਤ ਦੇ ਹੌਸਲੇ ਤੇ ਦਰਾਨੀ ਸਿੰਘਾਂ ਨੂੰ ਲੱਭਦੇ ਲੱਭਦੇ ਠਾਹਰ ਦੇ ਬਿਲਕੁਲ ਨਜ਼ਦੀਕ ਆ ਗਏ। ਸਿੰਘਾਂ ਨੂੰ ਪਤਾ ਲੱਗਿਆ ਤਾਂ ਉਹ ਇੱਕਦਮ ਸੰਭਲੇ ਤੇ ਦਰਿਆ ਪਾਰ ਕਰਕੇ ਫਿਰੋਜ਼ਪੁਰ ਵੱਲ ਨਿਕਲ ਗਏ।
ਦਰਾਨੀਆਂ ਦਾ ਹੰਕਾਰ ਸੱਤਵੇਂ ਅਸਮਾਨ ਤੇ ਜਾ ਪਹੁੰਚਿਆ, ਹੋਰ ਉਹਨਾਂ ਦਾ ਜਿਹੜਾ ਹੰਕਾਰ ਸੀ ਵੱਧ ਗਿਆ। ਅਫਗਾਨ ਸੈਨਾਪਤੀ ਭੱਜੇ ਜਾਂਦੇ ਸਿੰਘਾਂ ਨੂੰ ਵੰਗਾਰਦਾ ਹੋਇਆ ਬੋਲਿਆ, ਓਏ ਹਰਾਮ ਦਿਓ, ਓਏ ਹਰਾਮ ਦਿਓ, ਐਸਾ ਬੋਲੇ, ਅਸੀਂ ਤਾਂ ਤੁਹਾਡੀ ਬਹਾਦਰੀ ਦੇ ਕਿੱਸੇ ਸੁਣ ਕੇ ਤੁਹਾਡੇ ਦਰਸ਼ਨਾਂ ਨੂੰ ਆਏ ਸਾਂ। ਸੁਣਿਆ ਸੀ ਕਿ ਕੱਲਾ ਕੱਲਾ ਸਿੰਘ ਸ਼ੇਰ ਹੈ। ਸੋਚਿਆ ਸ਼ੇਰਾਂ ਨਾਲ ਮੱਥਾ ਲਾ ਕੇ ਅਸੀਂ ਵੀ ਆਪਣੀ ਅਸਲੀ ਤਾਕਤ ਪਰਖਾਂਗੇ, ਪਰ ਤੁਸੀਂ ਤਾਂ ਸਹਿਆਂ ਤੇ ਗਿੱਦੜਾਂ ਤੋਂ ਵੀ ਮਾੜੇ ਨਿਕਲੇ। ਜਿਸ ਤਰ੍ਹਾਂ ਤੁਸੀਂ ਅੱਡੀਆਂ ਨੂੰ ਥੁੱਕ ਲਾ ਕੇ ਭੱਜੇ ਹੋ, ਇਸ ਤਰ੍ਹਾਂ ਤਾਂ ਕਹਿਰ ਤੋਂ ਕਹਿਰ ਵੀ ਨਹੀਂ ਭੱਜਦਾ। ਵਾਹ ਓਏ ਬਹਾਦਰੋ, ਐਵੇਂ ਪੈਂਡਾ ਨਹੀਂ ਕਰਵਾਇਆ, ਐਵੇਂ ਸਾਨੂੰ ਪੈਂਡਾ ਕਰਵਾਇਆ। ਸਾਨੂੰ ਤੁਹਾਡਾ ਅਸਲੀ ਰੂਪ ਪਤਾ ਹੁੰਦਾ ਤਾਂ ਅਸੀਂ ਕਾਹਨੂੰ ਬਾਟਾਗਿਰੀ ਕਰਨੀ ਸੀ, ਇੰਨੀ ਬਾਟ ਕਾਹਨੂੰ ਘੋੜੇ ਦੌੜਾਉਣੇ ਸੀ। ਦਰਾਨੀਆਂ ਦੇ ਇਹ ਬੋਲ ਭੱਜੇ ਜਾਂਦੇ ਸਿੰਘਾਂ ਦੇ ਕਾਲਜੇ ਵਿੱਚ ਜੰਗਾਲੇ ਛੁਰੇ ਵਾਂਗ ਖੁੱਭ ਗਏ। ਉਹਨਾਂ ਦੇ ਘੋੜਿਆਂ ਨੇ ਅੱਗੇ ਜਾਣੋਂ ਨਾਂਹ ਕਰ ਦਿੱਤੀ। ਮਿਆਨਾਂ ਵਿੱਚੋਂ ਗਰਜਵੀਆਂ ਆਵਾਜ਼ਾਂ ਆਉਣ ਲੱਗੀਆਂ। ਪਰ ਇਹ ਵੀ ਯੋਧੇ ਦਾ ਇੱਕ ਵੱਡਾ ਗੁਣ ਹੈ ਕਿ ਉਹ ਜਾਣਦਾ ਹੈ ਕਿ ਕਦੋਂ ਨਹੀਂ ਲੜਨਾ। ਤੁਸੀਂ ਤਾਂ ਸਾਡੇ ਘੋੜਿਆਂ ਦੇ ਪੈੜਾਂ ਨਾਲ ਉੱਡੀ ਗਰਦ ਦੇਖ ਕੇ ਹੀ ਖੰਭ ਖਾ ਗਏ, ਖੌਫ ਖਾ ਗਏ। ਤੁਸੀਂ ਕਿੱਧਰ ਦੇ ਸੂਰਮੇ ਹੋ? ਸਵਾਦ ਵਾਲੀ ਗੱਲ ਤਾਂ ਇਹ ਸੀ ਕਿ ਤੁਸੀਂ ਲੜ ਕੇ ਮਰਨਾ ਕਬੂਲ ਕਰਦੇ, ਪਰ ਆਪਣੇ ਸਿੰਘ ਨਾਮ ਨੂੰ ਵੱਟਾ ਨਾ ਲੱਗਣ ਦਿੰਦੇ। ਨਾਮ ਬਦਲ ਲਓ ਕਹਿਰੋ ਆਪਣੇ, ਜਾਂ ਫੇਰ ਜੂਝ ਕੇ ਨਾਮ ਕਮਾਓ। ਜੇ ਸਾਰੀ ਫੌਜ ਨਾਲ ਨਹੀਂ ਲੜ ਸਕਦੇ ਤਾਂ ਆਪਣੇ ਦੋ ਲੜਾਕੇ ਭੇਜੋ, ਇੱਧਰੋਂ ਸਾਡਾ ਇਕੱਲਾ ਸਿਪਾਹੀ ਆਏਗਾ, ਇੰਨੇ ਵਿੱਚ ਹੀ ਫੈਸਲਾ ਹੋ ਜਾਵੇਗਾ। ਜੇ ਤੁਹਾਡੇ ਦੋ ਸਾਡੇ ਇਕੱਲੇ ਨੂੰ ਮਾਰ ਗਏ ਤਾਂ ਮੈਦਾਨ ਤੁਹਾਡਾ। ਬਿੱਛੂ ਦੇ ਡੰਗ ਵਰਗਾ ਇੱਕ ਹੋਰ ਬੋਲ ਦਰਾਨੀਆਂ ਨੇ ਛੱਡਿਆ। ਖਾਲਸਾ ਜੀ, ਦਰਾਨੀਆਂ ਦੀ ਵੰਗਾਰ ਦਾ ਜਵਾਬ ਦਿੱਤਾ ਜਾਵੇਗਾ। ਜਥੇਦਾਰ ਬਾਬਾ ਸਾਮ ਸਿੰਘ ਬੋਲੇ, ਅਸੀਂ ਪੰਜ ਸਿੰਘ ਭੇਜਦੇ ਹਾਂ ਕਿ ਤੁਸੀਂ ਦਸ ਸਿਪਾਹੀ ਭੇਜੋ। ਮੁਕਾਬਲਾ ਬਰਾਬਰ ਦਾ ਫੇਰ ਹੋਵੇਗਾ। ਸਾਡੇ ਕੋਲ ਢਾਲਾਂ, ਕਿਰਪਾਨਾਂ ਤੇ ਰਾਮ ਜੰਗੇ ਹੋਣਗੇ, ਸੋ ਤੁਸੀਂ ਵੀ ਬਰਾਬਰ ਦੇ ਸ਼ਸਤਰ ਲੈ ਕੇ ਆਇਓ।
ਜਥੇਦਾਰ ਦੀ ਆਵਾਜ਼ ਵਿੱਚ ਗਰਜ ਸੁਣਾਈ ਦਿੱਤੀ। "ਆਹ ਬਣੀ ਨਾ ਗੱਲ," ਕਹਿਣ ਲੱਗੇ ਦੁਰਾਨੀ, "ਬਾਹਲੇ ਜੋੜ ਘਟਾਵਾਂ ਵਿੱਚ ਨਹੀਂ ਪੈਂਦੇ, ਕੱਲੇ ਨੂੰ ਕੱਲਾ ਈ ਸਹੀ। ਪਰ ਅਸੀਂ ਬੰਦੂਕਾਂ ਨਾਲ ਨਹੀਂ ਲੜਦੇ, ਤਾਕਤ ਦਾ ਪਰਖ ਤਾਂ ਕਟਾਰਾਂ ਤੇ ਤਲਵਾਰਾਂ ਦੀ ਜੰਗ ਵਿੱਚ ਹੁੰਦੀ ਹੈ। ਤੁਸੀਂ ਵੀ ਬਿਨਾਂ ਬੰਦੂਕਾਂ ਤੋਂ ਆਓ।" ਇਹ ਕਹਿੰਦਿਆਂ ਅਫ਼ਗਾਨੀ ਸੈਨਾਪਤੀ ਨੇ ਆਪਣੇ ਸਭ ਤੋਂ ਬਹਾਦਰ ਲੜਾਕੇ ਨੂੰ ਇਸ਼ਾਰਾ ਕੀਤਾ। ਅਫ਼ਗਾਨਾਂ ਨੇ ਸਿੰਘਾਂ ਦੇ ਨਿਸ਼ਾਨਿਆਂ ਬਾਰੇ ਸੁਣਿਆ ਹੋਇਆ ਸੀ। ਉਹਨਾਂ ਨੂੰ ਪਤਾ ਸੀ ਕਿ ਬਰੂਦ ਦੀਆਂ ਗੋਲੀਆਂ ਅੱਗੇ ਉਹਨਾਂ ਦੀ ਤਾਕਤ ਧਰੀ ਧਰਾਈ ਰਹਿ ਜਾਵੇਗੀ। ਇਸੇ ਲਈ ਉਹ ਤਲਵਾਰਾਂ ਢਾਲਾਂ ਦੀ ਲੜਾਈ ਦੇ ਹੱਕ ਵਿੱਚ ਸਨ। ਪਰ ਇੱਧਰੋਂ ਸਿੰਘ ਨੂੰ ਵੀ ਆਪਣੇ ਰਾਜ ਜੰਗਿਆਂ 'ਤੇ ਮਾਣ ਸੀ। ਲੜਾਈ ਦਾ ਉਸੂਲ ਵੀ ਇਹੋ ਹੈ ਕਿ ਆਪਣੇ ਸਭ ਤੋਂ ਭਰੋਸੇਮੰਦ ਸ਼ਸਤਰਾਂ ਨਾਲ ਜੇ ਜੰਗ ਲੜੀ ਜਾਵੇ ਤਾਂ। ਦੂਜੇ ਪੱਖ ਵਿੱਚ ਵੀ ਸੀ ਕਿ ਸਿੰਘਾਂ ਦੀਆਂ ਕਿਰਪਾਨਾਂ ਵੀ ਅਫ਼ਗਾਨਾਂ ਦੇ ਮੇਲ ਦੀਆਂ ਨਹੀਂ ਹਨ, ਨਾ ਹੀ ਉਹਨਾਂ ਕੋਲੇ ਸਰੀਰ ਢੱਕਣ ਲਈ ਸੰਜੋਆਂ ਹਨ। ਉਹਨਾਂ ਨੂੰ ਪਤਾ ਸੀ ਕਿ ਬੰਦੂਕ ਦੀ ਗੋਲੀ ਦੁਰਾਨੀਆਂ ਦੀਆਂ ਸੰਜੋਆਂ ਪਾੜ ਕੇ ਵੀ ਨਿਕਲ ਜਾਵੇਗੀ। ਸੋ ਇੱਕ ਪੂਰੀ ਰਾਤ ਇਸ ਬਹਿਸ ਵਿੱਚ ਲੰਘ ਗਈ। ਸਵੇਰ ਹੁੰਦੇ ਸਾਰ ਗਿਲਜਿਆਂ ਦਾ ਚੋਟੀ ਦਾ ਇੱਕ ਬਹਾਦਰ ਅਫ਼ਗਾਨੀਆਂ ਦਾ ਸ਼ਸਤਰਾਂ ਨਾਲ ਸਜਿਆ ਧਜਿਆ ਮੈਦਾਨ ਵਿੱਚ ਖੜ੍ਹਾ ਸੀ। ਤਲਵਾਰਾਂ ਖੁੰਢੀਆਂ ਕਰ ਦੇਣ ਵਾਲੀ ਸੰਜੋਆ ਉਸ ਨੇ ਤਨ 'ਤੇ ਸਜਾਈ ਹੋਈ ਸੀ। ਆਪਣੀ ਤਲਵਾਰ ਹਵਾ ਵਿੱਚ ਲਹਿਰਾਉਂਦਾ ਹੋਇਆ ਸਤਲੁਜ ਪਾਰ ਰੇਤੇ ਦੇ ਇੱਕ ਢੇਰ ਉੱਤੇ ਖਲੋਤਾ ਸਿੰਘਾਂ ਨੂੰ ਵੰਗਾਰ ਰਿਹਾ ਸੀ। ਹੁਣ ਸ਼ੇਰ ਸਦਵਾਉਂਦੇ ਹੋ ਤਾਂ ਸ਼ੇਰਾਂ ਵਾਲੀ ਜੁਰਤ ਵੀ ਦਿਖਾਓ, ਨਹੀਂ ਤਾਂ ਨਾਵਾਂ ਨਾਲ ਗਿੱਦੜਾਂ ਲਿਖਣਾ ਸ਼ੁਰੂ ਕਰੋ। ਜਾਂ ਤਾਂ ਵੰਗਾਰ ਕਬੂਲੋ ਤੇ ਤਲਵਾਰ ਕਟਾਰ ਲੈ ਕੇ ਆਓ, ਤੇ ਨਹੀਂ ਤਾਂ ਲਿਖ ਕੇ ਦਿਓ ਕਿ ਅਸੀਂ ਨਹੀਂ ਲੜ ਸਕਦੇ ਦੁਰਾਨੀਆਂ ਨਾਲ, ਤੇ ਹਾਰ ਨੂੰ ਕਬੂਲ ਕਰੋ। ਬੋਲਦਾ ਹੋਇਆ ਉਹ ਕੁਝ ਚਿਰ ਮਗਰੋਂ ਤਲਵਾਰ ਦਾ ਮੁੱਠਾ ਢਾਲ 'ਤੇ ਮਾਰਦਾ ਸੀ, ਬੜੀ ਭਿਆਨਕ ਜਿਹੀ ਆਵਾਜ਼ ਕੱਢਦਾ ਸੀ। ਸਵਾਲੀਆ ਨਜ਼ਰ ਨਾਲ ਸਿੰਘ ਇੱਕ ਦੂਜੇ ਵੱਲ ਤੱਕ ਰਹੇ ਸਨ। ਜਥੇਦਾਰ ਨੂੰ ਦੁਹਾੜ ਰਿਹਾ ਦੁਰਾਨੀ ਸਾਫ਼-ਸਾਫ਼ ਨਜ਼ਰ ਆ ਰਿਹਾ ਸੀ।
ਜੇ ਫ਼ੈਸਲਾ ਉਸ ਕੱਲੇ ਨੇ ਕਰਨਾ ਹੁੰਦਾ ਤਾਂ ਹੁਣ ਤੱਕ ਉਹ ਗਿਲਜੇ ਦਾ ਸਿਰ ਬਰਛੇ 'ਤੇ ਟੰਗ ਚੁੱਕਾ ਹੁੰਦਾ। ਪਰ ਗੱਲ ਸਾਰੇ ਜਥੇ ਦੀ ਸਹਿਮਤੀ ਨਾਲ ਹੋਣੀ ਸੀ। ਜੋ ਵੇਲਾ ਨਾ ਵਿਚਾਰੇ, ਉਹਨੂੰ ਸਿਆਣਾ ਨਹੀਂ ਕਹਿੰਦੇ। ਇਹ ਵੇਲਾ ਪਾਲਤੂ ਬਹਾਦਰੀਆਂ ਦਿਖਾਉਣ ਦਾ ਨਹੀਂ, ਆਪਣੀ ਹੋਂਦ ਬਚਾਉਣ ਦਾ ਵੀ ਹੈ। ਸਿੰਘਾਂ ਦੇ ਜਥੇ ਵਿੱਚੋਂ ਇੱਕ ਪਾਸਿਓਂ ਆਵਾਜ਼ ਆਈ, "ਪੱਤ ਗਵਾ ਕੇ ਜੇ ਅਸੀਂ ਹੋਂਦ ਬਚਾਈ ਤਾਂ ਲੱਖ ਦੀ ਲਾਹਨਤ ਐਸੀ ਹੋਂਦ 'ਤੇ।" ਇੱਕ ਮੁੱਛ-ਫੁੱਟ ਗੱਭਰੂ ਬੋਲਿਆ। ਉਸ ਨੇ ਘੋੜਾ ਪਿਛਾਂਹ ਨੂੰ ਮੋੜਿਆ ਤੇ ਚੜ੍ਹਤ ਸਿੰਘ ਸੀ। ਉਸ ਨੇ ਆਪਣੀ ਬੰਦੂਕ ਮੋਢਿਓਂ ਲਾਹ ਕੇ ਹੇਠਾਂ ਰੱਖ ਦਿੱਤੀ, ਖੰਡਾ ਮਿਆਨੋਂ ਧੂਹ ਕੇ ਬਾਹਰ ਕੱਢ ਲਿਆ। ਉਸ ਦਾ ਇਹ ਕਦਮ ਪੰਜਾਬ ਵਿੱਚ ਜਲਦੀ ਹੀ ਸਥਾਪਤ ਹੋਣ ਵਾਲੇ ਸਿੱਖ ਰਾਜ ਦੀ ਕਾਇਮ ਦਾ ਕਾਇਮੀ ਦਾ ਸੰਕੇਤ ਸੀ। ਗਿਲਜਿਆਂ ਦੇ ਕੱਦ ਵੇਖੇ ਤੇ ਫਿਰ ਆਪਣੀ ਉਮਰ ਵੱਲ ਧਿਆਨ ਮਾਰੋ। ਇੱਕ ਹੋਰ ਢਾਹੂ ਜਿਹਾ ਬੋਲ ਪਤਾ ਨਹੀਂ ਕਿੱਧਰੋਂ ਆਇਆ। ਹਾਥੀ ਨਾਲੋਂ ਵੀ ਵੱਡਾ ਕੱਦ ਹੈ ਗਿਲਜਿਆਂ ਦਾ, ਕਿ ਆਪਣੀ ਨਾਗਣੀ 'ਤੇ ਭਰੋਸਾ ਨਹੀਂ ਰਿਹਾ ਖਾਲਸੇ ਨੂੰ। ਛੋਟੇ ਭੁਝੰਗੀ ਦੇ ਕੋਲ ਘੋੜਾ ਲਿਜਾਂਦਾ ਹੋਇਆ ਇੱਕ ਸਿੰਘ ਗਰਜਿਆ। ਇਹ ਸੁੱਖਾ ਸਿੰਘ ਸੀ। ਮੱਸੇ ਰੰਘੜ ਜਿਹੇ ਕਈ ਹੰਕਾਰੇ ਹੋਏ ਮੁਗਲਾਂ ਦੇ ਸਿਰ ਲਾਹੁਣ ਵਾਲਾ ਸੂਰਮਾ ਸੁੱਖਾ ਸਿੰਘ। ਹੈ ਕੋਈ ਜਿਹੜਾ ਮਾਂ ਦੇ ਚੁੰਘੇ ਦੁੱਧ ਦੀ ਲਾਜ ਰੱਖ ਦਿਖਾਵੇ? ਕਿ ਸਭ ਆਪਣੇ ਮਾਪਿਆਂ ਨੂੰ ਸ਼ਰਮਸਾਰ ਕਰਨ ਵਾਲੇ ਹੀ ਹੋ? ਦਰਾਨੀਆਂ ਵਾਲੇ ਪਾਸਿਆਂ ਤੋਂ ਇੱਕ ਹੋਰ ਸ਼ਬਦ-ਬਾਣ ਢੁਕਦਾ ਹੋਇਆ ਆਇਆ। ਖਾਲਸੇ ਨੂੰ ਅਜੇ ਤੇਰੀ ਲੋੜ ਹੈ ਭੁਝੰਗੀਆ, ਤੂੰ ਵੱਡੀਆਂ ਮੁਹਿੰਮਾਂ ਸਰ ਕਰਨੀਆਂ ਨੇ। ਸੁੱਖਾ ਸਿੰਘ ਵੀ ਸੋਚ ਰਿਹਾ ਸੀ ਕਿ ਬਾਲ ਚੜ੍ਹਤ ਸਿੰਘ ਹੰਕਾਰੇ ਹੋਏ ਪਠਾਣ ਨਾਲ ਟੱਕਰ ਨਹੀਂ ਲੈ ਸਕੇਗਾ। ਉਸ ਵਿੱਚ ਰੋਹ ਤੇ ਜੋਸ਼ ਜ਼ਰੂਰ ਸੀ, ਪਰ ਫੌਲਾਦੀ ਸੰਜੋਆਂ ਨੂੰ ਪਾੜਨ ਲਈ ਸਰੀਰਕ ਬਲ ਦੀ ਵੀ ਲੋੜ ਸੀ। ਵੱਡੀਆਂ ਮੁਹਿੰਮਾਂ ਦੀ ਤਿਆਰੀ ਛੋਟੀਆਂ ਲੜਾਈਆਂ ਤੋਂ ਹੀ ਸ਼ੁਰੂ ਹੁੰਦੀ ਹੈ। ਯੋਧਿਆਂ ਨੂੰ ਹੋਰ ਅਭਿਆਸ ਕਰਨ ਦਾ ਮੌਕਾ ਨਹੀਂ ਮਿਲਦਾ। ਇੰਜ ਹੀ ਜੰਗ ਤੋਂ ਜਾਣੂ ਹੋਈਦਾ ਹੈ, ਚੜ੍ਹਤ ਸਿੰਘ ਬੋਲਿਆ। ਹਾਂ, ਪਰ ਤੂੰ ਗਿਲਜੇ ਵੱਲ ਦੇਖ। ਪੰਜ ਸੱਤ ਮਣ ਲੋਹੇ ਨਾਲ ਲੱਦਿਆ ਹੋਇਆ ਹੈ। ਲੜਾਈ ਵੱਡੀ ਹੋਵੇ ਭਾਵੇਂ ਛੋਟੀ, ਪੂਰੀ ਤਿਆਰੀ ਨਾਲ ਹੀ ਜਾਈਦਾ ਹੈ।
ਪਰ ਪੰਥ ਲਈ ਬੋਲੋ ਬੋਲੇ ਜਾ ਰਹੇ ਖੋਟੇ ਬਚਨ ਮੇਰੇ ਤੋਂ ਸਹਾਰ ਨਹੀਂ ਹੁੰਦੇ। ਖਾਲਸਾ ਜੀ, ਪੰਥ ਦੀ ਨਿੰਦਿਆ ਕੰਨੀਂ ਕਿਵੇਂ ਸੁਣ ਲਵਾਂ? ਸੋ ਜਾਨ ਬਿੰਦ ਨੂੰ ਜਾਂਦੀ ਤਾਂ ਜਾਵੇ, ਪਰ ਬੇਅਦਬੀ ਭਰੇ ਬੋਲ ਹੋਰ ਸੁਣ ਨਹੀਂ ਹੁੰਦੇ। ਨਾਲੇ ਮਰਨਾ ਮਾਰਨਾ ਤਾਂ ਸਤਿਗੁਰਾਂ ਦੇ ਹੱਥ ਹੈ, ਮੇਰੀ ਕਿਰਤ ਤਾਂ ਜੂਝਣਾ ਹੈ। ਜਿਸ ਦਾ ਕਾਲ ਆ ਗਿਆ ਉਹ ਪ੍ਰਾਣ ਤਿਆਗ ਜਾਵੇਗਾ। ਚੜ੍ਹਤ ਸਿੰਘ ਦੀ ਦ੍ਰਿੜਤਾ ਦੇਣ ਦੇਖ ਕੇ ਸੁੱਖਾ ਸਿੰਘ ਨੂੰ ਬੇਅੰਤ ਖੁਸ਼ੀ ਹੋਈ। ਚੜ੍ਹਤ ਸਿੰਘ ਨੇ ਬੋਲਣਾ ਜਾਰੀ ਰੱਖਿਆ, ਜਿਵੇਂ ਸਤਿਗੁਰੂ ਜੀ ਦੀ ਬਾਣੀ ਕਹਿੰਦੀ ਹੈ ਕਿ ਕੁਝ ਪਲਾਂ ਦਾ ਸਿਮਰਨ ਸੈਂਕੜੇ ਪਾਪ ਕੱਟ ਦਿੰਦਾ ਹੈ, ਛਿਨ ਮਾਤਰ ਵਾਹਿਗੁਰੂ ਨਾਮ ਵੀ ਜਨਮਾਂ ਦੀ ਮੈਲ ਲਾਹ ਦਿੰਦਾ ਹੈ। ਉਸੇ ਤਰ੍ਹਾਂ ਥੋੜ੍ਹੇ ਬਲ ਤੇ ਵੱਡੇ ਨਿਹਚੇ ਨਾਲ ਕਿਸੇ ਵੀ ਬੈਰੀ ਨਾਲ ਲੜਿਆ ਜਾ ਸਕਦਾ ਹੈ। ਧੰਨ ਹੈ ਤੂੰ ਧੰਨ ਭੁਝੰਗੀਆ, ਤੂੰ ਧੰਨ ਧੰਨਤਾ ਦੇ ਯੋਗ ਹੈ। ਤੈਨੂੰ ਜੰਮਣ ਵਾਲੇ ਧੰਨ ਕਲਗੀਧਰ ਪਿਤਾ ਜੀ ਮਹਾਰਾਜ ਦਾ ਪੰਥ। ਮੈਨੂੰ ਪਤਾ ਹੈ ਕਿ ਐਸੇ ਸਿਦਕ ਅੱਗੇ ਵੱਡੀਆਂ ਵੱਡੀਆਂ ਫੌਜਾਂ ਨਹੀਂ ਟਿਕ ਸਕਦੀਆਂ, ਪਰ ਜੇ ਤੇਰੀ ਆਗਿਆ ਹੋਵੇ ਤਾਂ ਇੰਜ ਗਿਲਜੇ ਦਾ ਸਿਰ ਮੈਂ ਭੰਨ ਕੇ ਲਿਆਵਾਂ। ਸੁੱਖਾ ਸਿੰਘ ਦੇ ਇਹਨਾਂ ਬੋਲਾਂ ਤੇ ਚੜ੍ਹਤ ਸਿੰਘ ਨੇ ਉਸ ਨੂੰ ਹੱਥ ਜੋੜ ਕੇ ਨਮਸਕਾਰ ਕੀਤੀ। ਉਹ ਪਰੇ ਜਿਹੜਾ ਬੋਹੜ ਹੈ, ਉੱਥੇ ਇੱਕ ਸੰਜੋਆ ਤੇ ਫੌਲਾਦੀ ਦਸਤਾਨੇ ਪਏ ਹਨ। ਜੇ ਤੂੰ ਭੱਜ ਕੇ ਚੱਕ ਲਿਆਵੇਂ ਤਾਂ ਮੈਂ ਵੰਗਾਰ ਦਾ ਜਵਾਬ ਦੇਣ ਲਈ ਚੜ੍ਹਾਈ ਕਰ ਲਵਾਂ। ਪਰ ਸੰਜੋਆ ਤੁਹਾਡੇ ਕੋਲ ਕਿੱਥੋਂ ਆਈ? ਕੁਝ ਦਿਨ ਪਹਿਲਾਂ ਐਸੇ ਹੀ ਇੱਕ ਗਿਲਜੇ ਨਾਲ ਟੱਕਰ ਹੋ ਗਈ ਸੀ, ਇਹ ਸੰਜੋਆ ਉਸ ਦੀ ਹੈ। ਸੁੱਖਾ ਸਿੰਘ ਮੁਸਕਰਾਉਂਦਿਆਂ ਬੋਲਿਆ। ਚੜ੍ਹਤ ਸਿੰਘ ਨੇ ਸੰਜੋਆ ਪਾਉਣ ਵਿੱਚ ਸੁੱਖਾ ਸਿੰਘ ਦੀ ਮਦਦ ਕੀਤੀ। ਤਣੀਆਂ ਕਸੀਆਂ ਤੇ ਜੰਗੀ ਕਮਰ ਕਸਾ ਲਵਾਇਆ। ਰਾਜਸਥਾਨ ਦੇ ਸਰੋਹੀ ਨਗਰ ਦੀ ਬਣੀ ਹੋਈ ਸਰੋਹੀ ਵਿੱਚ ਹੱਥਾਂ ਵਿੱਚ ਫੜ ਕੇ ਸੁੱਖਾ ਸਿੰਘ ਨੇ ਉਸ ਨੂੰ ਮੱਥੇ ਨਾਲ ਸੁਹਾਉਂਦਿਆਂ ਨਮਸਕਾਰ ਕੀਤੀ। ਢਾਲ ਗਾਤਰੇ ਪਾ ਲਈ। ਪੰਜਾਂ ਸਿੰਘਾਂ ਨੇ ਫਤਿਹ ਦੀ ਅਰਦਾਸ ਆਰੰਭੀ। ਭਗਉਤੀ ਨੂੰ ਸਹਾਈ ਹੋਣ ਲਈ ਬੇਨਤੀ ਕੀਤੀ ਗਈ। ਘੋੜੇ ਨੂੰ ਨਮਸਕਾਰ ਕਰਕੇ ਸੁੱਖਾ ਸਿੰਘ ਘੋੜੇ ਤੇ ਸਵਾਰ ਹੋਇਆ। ਇਹੀ ਸਿੰਘਾਂ ਦੀ ਰੀਤ ਹੈ। ਕੁਝ ਐਸੇ ਸ਼ਗਨ ਹੋਏ ਜਿਹੜੇ ਸ਼ੁਭ ਮੰਨੇ ਜਾਂਦੇ ਸਨ। ਸਿੰਘਾਂ ਨੇ ਜੈਕਾਰੇ ਗਜਾਏ। ਇੱਕ ਐਸੀ ਚੜ੍ਹਦੀ ਕਲਾ ਮੱਥੇ ਵਿੱਚ ਰਵਾ ਹੋ ਗਈ। ਜੱਥੇ ਵਿੱਚ ਇੱਕ ਚੜ੍ਹਦੀ ਕਲਾ ਰਵਾ ਹੋ ਗਈ, ਜਿਵੇਂ ਮੈਦਾਨ ਖਾਲਸੇ ਨੇ ਮਾਰ ਹੀ ਲਿਆ ਹੋਵੇ। ਬਾਤ ਸ੍ਰੀ ਭਗਉਤੀ ਜੀ ਕੀ ਸ਼ੁਰੂ ਕਰ ਭੁਝੰਗੀਆਂ ਨੇ, ਜੇ ਮੈਂ ਸਮਾਪਤੀ ਤੋਂ ਪਿੱਛੋਂ ਪਰਤਿਆ ਤਾਂ ਹਾਰਿਆ ਹੀ ਜਾਣਿਓ। ਘੋੜਾ ਤੋਰਨ ਲੱਗਿਆ ਸੁੱਖਾ ਸਿੰਘ ਬਹੁਤ ਚੜ੍ਹਤ ਸਿੰਘ ਵੱਲ ਤੱਕਦਿਆਂ ਬੋਲਿਆ। ਘੋੜਾ ਸ਼ਾਇਦ ਸੁੱਖਾ ਸਿੰਘ ਤੋਂ ਵੀ ਕਾਹਲਾ ਸੀ। ਅੱਧਾ ਦਰਿਆ ਟੱਪ ਕੇ ਰੁਕਿਆ। ਰੇਤੇ ਦੇ ਇੱਕ ਛੋਟੇ ਜਿਹੇ ਢੇਰ ਉੱਤੇ ਸੁੱਖਾ ਸਿੰਘ ਚੜ੍ਹਤ ਸਿੰਘ ਨੂੰ ਕਹਿ ਕੇ ਗਿਆ ਸੀ ਕਿ ਕਿਸੇ ਨੂੰ ਵੀ ਮੇਰੇ ਪਿੱਛੇ ਨਹੀਂ ਆਉਣ ਦੇਣਾ। ਇਹ ਜੰਗ ਸਵਾ ਲੱਖ ਖਾਲਸੇ ਦੀ ਹੀ ਹੈ, ਸੋ ਉਹੀ ਸਰ ਕਰੇਗਾ। ਇਹ ਸਾਧ ਸੰਗਤ ਜੋ ਇਹ ਕਥਾ ਸੀ, ਇੱਥੋਂ ਤੱਕ ਸੀ ਸਾਧ ਸੰਗਤ। ਤੇ ਜਦੋਂ ਹਮ ਮਾਰੇਂਗੇ ਤੁਮ ਕੋ ਐਸੇ ਸਾਚ ਕਾਟੈ ਝੂਠੇ ਜੈਸੇ, ਇਸ ਤੋਂ ਸਾਰੇ ਪਰਮਸ਼ਾਲ ਸਿਮਰ ਕੇ ਅਸੀਂ ਗੁਰੂ ਨਾਨਕ ਸਾਹਿਬ ਨੂੰ ਧਿਆਉਂਦੇ ਹਾਂ। ਸਾਧ ਸੰਗਤ, ਜਿਹੜੀ ਇਹ ਕਥਾ ਵਿੱਚ ਸੁੱਖੇ ਦੀ, ਤੇ ਇਸ ਤੋਂ ਅਗਲੀ ਜਿਹੜੀ ਕਥਾ ਵੀ ਸੁੱਖਾ ਸਿੰਘ ਕਿਵੇਂ ਜੰਗ ਜਿੱਤ ਕੇ ਆਵੇਗਾ, ਕਿਸ ਤਰ੍ਹਾਂ ਮਾਰੇਗਾ ਜੰਗ ਨੂੰ, ਉਸ ਨੂੰ ਕਥਾ ਵਿਚਾਰ ਇਸ ਤੋਂ ਅੱਗੇ ਕੱਲ੍ਹ ਨੂੰ ਸੁਣਾਵਾਂਗੇ। ਇੰਨੀ ਕਥਾ ਵਿਚਾਰ ਨੂੰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਮਿੰਟ ਦੀ ਬਣ ਗਈ।